ਵਿਧਾਨ ਸਭਾ ਦੇ ਅੰਦਰ ਇਹ ਕਿਹਾ ਕਿ ਮੈਂ ਆਪਣੇ ਕੋਲੋਂ ਨਹੀਂ ਬੋਲਦਾ, ਰਿਕਾਰਡ ਬੋਲਦਾ ਕਿ ਤੁਹਾਡੀ 2.5-2.5 ਘੰਟੇ ਨਸ਼ਾ ਤਸਕਰਾਂ ਨਾਲ ਗੱਲ ਹੁੰਦੀ ਰਹੀ।
ਉਹ ਜੇ 2.5 ਘੰਟੇ ਦੀ ਕਾਲ ਹੋਈ ਤਾਂ ਮੈਂ ਰਾਜਨੀਤੀ ਛੱਡ ਦੂੰਗਾ। ਇਸ ਵੇਲੇ ਮੈਜੋਰਿਟੀ ਹੈ, ਸਪੀਕਰ ਉਹਨਾਂ ਦਾ, ਮਾਈਕ ਉਹਨਾਂ ਦੇ ਹੱਥ 'ਚ ਆ, ਜੋ ਮਰਜ਼ੀ ਬੋਲੀ ਜਾਣ।
ਇਹ ਵੀ ਕਹਿੰਦੇ ਬਿਕਰਮ ਮਜੀਠੀਆ, ਸੁਖਬੀਰ ਬਾਦਲ ਦੇ ਤੁਸੀਂ ਤਲਵੇ ਚੱਟਦੇ ਰਹੇ ਹੋ, ਮਿੰਨਤਾਂ ਕਰਦੇ ਰਹੇ ਹੋ।
ਪਹਿਲੀ ਗੱਲ ਦੱਸੋ ਕਿ ਬਿਕਰਮ ਮਜੀਠੀਆ ਦੇ ਖਿਲਾਫ ਸਭ ਤੋਂ ਪਹਿਲਾਂ ਮਾਫੀ ਕਿਹਨੇ ਮੰਗੀ ਸੀ? ਇਹਨਾਂ ਦੇ ਪਿਤਾ ਜੀ ਨੇ ਤਾਂ ਮੰਗੀ ਸੀ, ਕੇਜਰੀਵਾਲ ਨੇ ਲਿਖਤੀ ਮਾਫੀ ਮੰਗੀ ਆ। ਜਦ ਤੁਹਾਡੇ ਪਿਤਾ ਜੀ ਕਹਿ ਰਹੇ ਨੇ ਕਿ ਉਹ
ਸੁਪਰੀਮੋ ਹੈ ਪਾਰਟੀ ਦੇ, ਪਿਤਾ ਜੀ ਤਾਂ।
ਪਿਤਾ ਜੀ ਕਹਿੰਦੇ ਇਹਨਾਂ ਦੇ ਐਮਐਲਏ ਉਹਨੂੰ ਪਿਤਾ ਜੀ ਕਹਿੰਦੇ ਨੇ। ਬਹੁਤ ਸਾਰੇ ਐਮਐਲਏਜ਼ ਨੇ ਕੈਮਰੇ ਤੇ ਕਿਹਾ ਕਿ ਸਾਡੇ ਪਿਤਾ ਵਾ ਕੇਜਰੀਵਾਲ, ਚਲੋ ਸੁਪਰੀਮੋ ਕਹਿ ਦਿੰਦਾ। ਉਹਨੇ ਮਾਫੀ ਮੰਗ ਲਈ ਯਾਰ ਜਦੋਂ।
ਤੁਹਾਡੇ ਸਾਥੀ ਐਮਐਲਏ ਨੇ ਵੀ ਘੱਟ ਨਹੀਂ ਕੀਤੀ, ਗਾਲ ਕੱਢ ਦਿੱਤੀ ਬਾਵਾ ਹੈਨਰੀ ਨੇ, ਕਹਿੰਦੇ ਗਾਲ ਕੱਢ ਕੇ ਕਹਿੰਦੇ ਤੁਸੀਂ ਵਿਕਾਉਂਦੇ ਹੋ ਚਿੱਟਾ।
ਜਿਹੜਾ ਗਿਆਸਪੁਰਾ, ਉਹਨੇ ਕੀ ਕਿਹਾ? ਉਹਨੇ ਜਦੋਂ ਕਿਤੇ ਬੋਲਦਿਆਂ ਨੇ ਬਾਵੇ ਨੂੰ ਕਹਿਤਾ, ਹੈਨਰੀ ਨੂੰ, ਕਿ ਤੇਰਾ ਪਿਓ ਤੇ ਤੂੰ ਵੀ ਨਸ਼ਾ ਵਿਕਾਉਂਦਾ ਸੀਗਾ, ਇੱਥੋਂ ਭੜਕ ਗਿਆ।
ਜਿਹੜੇ ਮੁੱਦਿਆਂ ਦੇ ਉੱਤੇ ਜਿਹੜੇ ਸਿੱਧੇ ਸਾਰੇ ਪੰਜਾਬੀਆਂ ਨਾਲ ਜੁੜੇ ਆ, ਉਹਦੇ ਉੱਤੇ ਗੱਲ ਹੋਣ ਦੀ ਬਜਾਏ ਇੱਕ ਦੂਜੇ ਦੇ ਖਿਲਾਫ ਕਿਉਂ ਜਾਂਦੇ?
ਇਹ ਫਰੰਟ ਕਿਹਨੇ ਖੋਲਿਆ? ਚੀਮੇ ਨੇ, ਮੈਂ ਤਾਂ ਨਹੀਂ ਖੋਲਿਆ।
ਸਪੈਸ਼ਲ ਸਪੀਕਰ ਨੇ ਜਦੋਂ ਟਾਈਮ ਦਿੱਤਾ ਸੀ, ਤੁਸੀਂ ਹੈਰਾਨ ਹੋਏ ਕਿ ਕਿਵੇਂ ਮਿਹਰਬਾਨ ਹੋ ਗਏ। ਉਹ ਕਹਿੰਦੇ ਫਿਰ ਬੈਠ ਜਾਓ ਜੇ ਨਹੀਂ ਬੋਲਣਾ।
ਚਲੋ ਉਹ ਤਾਂ ਐਵੇਂ ਉਹਨਾਂ ਨੇ ਉਸ ਵੇਲੇ ਤਾਂ ਮੈਂ ਟਾਈਮ ਮੰਗਿਆ ਨਹੀਂ ਸੀ ਜੀ। ਅੱਛਾ, ਜਦੋਂ ਮੈਂ ਟਾਈਮ ਮੰਗਿਆ, ਉਹ ਮੇਰੀ ਵੀਡੀਓ ਔਨ ਰਿਕਾਰਡ ਆ, ਕਿੰਨਾ ਟਾਈਮ ਮੈਨੂੰ ਦਿੱਤਾ? 10 ਸੈਕਿੰਡਸ, 5 ਸਕਿੰਟ, 5 ਸਕਿੰਟ। ਜਦੋਂ ਮੈਂ ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਕੀਤੀ ਸ਼ੁਰੂ ਤੇ ਨਾਲ 25,000 ਲੈਂਡ ਪੂਲਿੰਗ ਪਾਲਿਸੀ ਦੀ ਗੱਲ, ਲੈਂਡ ਗ੍ਰੈਬਿੰਗ ਦੀ, ਨਾਲ ਹੀ ਮੇਰਾ ਮਾਈਕ ਕੱਟ ਦਿੱਤਾ। ਇਹ ਟਾਈਮ ਹੁੰਦਾ ਜੀ ਵਿਧਾਨ ਸਭਾ ਦੇ ਵਿੱਚ ਤਕਰੀਰ ਦਾ?
ਜ਼ੁਬਾਨ ਦੇ ਅੰਦਰ ਕੀ ਹੈ ਕਿ ਤੁਸੀਂ ਬੋਲੋਗੇ 5 ਮਿੰਟ ਤੇ ਇਹ ਧਰਤੀ ਹਿੱਲ ਜੂਗੀ? ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਕੀ ਕੁਝ ਹੋਇਆ, ਇਹ ਸਭ ਦੇ ਸਾਹਮਣੇ ਹੈ। ਪਰ ਅੱਜ ਇੱਕ ਤਲਖੀ ਭਰਿਆ ਮਾਹੌਲ ਉਦੋਂ ਬਣਦਾ ਹੈ ਜਦੋਂ ਬੇਅਦਬੀ ਦੇ ਬਿੱਲ ਦੀ ਪੇਸ਼ਕਾਰੀ ਹੁੰਦੀ ਹੈ। ਉਸ ਤੋਂ ਬਾਅਦ 6 ਮਹੀਨਿਆਂ ਦੇ ਲਈ ਰਾਏ ਲਈ ਕਮੇਟੀ ਕੋਲ ਭੇਜ ਦਿੱਤਾ ਗਿਆ। ਇਹ ਕਦੋਂ ਕਾਨੂੰਨ ਦਾ ਰੂਪ ਬਣੇਗਾ ਕਿ ਨਹੀਂ ਬਣੇਗਾ? ਪਹਿਲੀਆਂ ਸਰਕਾਰਾਂ ਦੌਰਾਨ ਵੀ ਬਿੱਲ ਸਾਹਮਣੇ ਆਏ ਨੇ, ਇਸ ਵਾਰੀ ਵੱਖਰਾ ਕੀ ਹੈ? ਪਰ ਜਿਹੜੀ ਤਲਖੀ ਦੀ ਮੈਂ ਗੱਲ ਕੀਤੀ ਹੈ, ਮੰਤਰੀ ਹਰਪਾਲ ਸਿੰਘ ਚੀਮਾ ਨੇ 1986 ਦਾ ਇੱਕ ਬੇਅਦਬੀ ਦਾ ਨਕੋਦਰ ਕਾਂਡ ਦਾ ਹਵਾਲਾ ਦਿੱਤਾ, ਜਿਸ ਵਿੱਚ ਉਹਨਾਂ ਨੇ ਪੁਰਾਣੇ ਮੰਤਰੀਆਂ ਦੇ ਨਾਮ ਲਏ ਤੇ ਨਾਲ ਹੀ ਗੱਲ ਕਰ ਦਿੱਤੀ ਕਿ ਸਾਡੇ ਵਿਧਾਨ ਸਭਾ ਦੇ ਮੈਂਬਰ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਪਿਤਾ ਵੀ ਉਦੋਂ ਮੰਤਰੀ ਸੀ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਜੋ ਜਵਾਬ ਦਿੱਤਾ, ਫਿਰ ਤਲਖੀ ਭਰਿਆ ਮਾਹੌਲ ਬਣਦਾ ਹੈ। ਇੱਥੋਂ ਤੱਕ ਕਹਿ ਦਿੱਤਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿ ਨਸ਼ਾ ਤਸਕਰਾਂ ਦੇ ਨਾਲ ਸੁਖਪਾਲ ਸਿੰਘ ਖਹਿਰਾ ਦੱਸਣ ਕਿ 2.5-2.5 ਘੰਟੇ ਗੱਲ ਕਿਉਂ ਕਰਦੇ ਸੀ। ਉਹ ਸਾਡੇ ਨਾਲ ਬੈਠੇ, ਉਹਨਾਂ ਤੋਂ ਜਵਾਬ ਲੈਂਦੇ ਆ ਕਿ ਆਖਰਕਾਰ ਇਹ ਕਿਹੜੀ ਗੱਲ ਸੀ, ਕਿਹੜੇ ਹਵਾਲੇ ਦੇ ਵਿੱਚੋਂ ਨਿਕਲ ਕੇ ਆਈ ਹੈ। ਐਮਐਲਏ ਸਾਹਿਬ, ਗੱਲ ਤਾਂ ਇਹ ਸੀ ਕਿ ਅੱਜ ਬੇਅਦਬੀ ਦੇ ਉੱਤੇ ਬਿੱਲ ਆ ਰਿਹਾ ਹੈ ਤੇ ਕਾਨੂੰਨ ਹੁਣ ਬਣੇਗਾ, ਇਸ ਦੇ ਉੱਤੇ ਬਹਿਸ ਹੋਣੀ ਹੈ, ਦੋਵਾਂ ਧਿਰਾਂ ਦਾ ਦੇਖਦੇ ਹਾਂ ਦਮ ਕਿਹਦੇ 'ਚ ਹੈ। ਪਰ ਗੱਲ ਹੌਲੀ-ਹੌਲੀ ਮੁੜਦੀ ਤੁਹਾਡੇ ਪਿਤਾ ਵਾਲੇ ਪਾਸੇ ਚਲੀ ਜਾਂਦੀ ਹੈ।
ਦੇਖੋ, ਪਹਿਲਾਂ ਮੈਂ ਵਿਧਾਨ ਸਭਾ ਦੀ ਅੱਜ ਦੀ ਜਿਹੜੀ ਪ੍ਰਕਿਰਿਆ, ਖਾਸ ਤੌਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਿੱਲ ਬਾਰੇ ਗੱਲ ਕਰ ਲਾਂ।
ਪਹਿਲੀ ਗੱਲ ਤਾਂ ਜੇ ਇਹਨਾਂ ਨੇ ਇਸ ਸਾਰੇ ਬਿੱਲ ਨੂੰ 6 ਮਹੀਨੇ ਵਾਸਤੇ ਕਿਸੇ ਕਮੇਟੀ ਨੂੰ ਰੈਫਰ ਕਰਨਾ ਸੀ, ਤੇ ਫਿਰ ਸਪੈਸ਼ਲ ਸੈਸ਼ਨ ਬੁਲਾਉਣ ਦੀ ਕੀ ਲੋੜ ਸੀ? ਫਿਰ ਤਾਂ ਨਾਰਮਲ ਦਸੰਬਰ ਚ ਵਿੰਟਰ ਸੈਸ਼ਨ ਆਉਂਦਾ, ਉੱਥੇ ਇੱਕ ਮਤਾ ਪਾਸ ਕਰਾ ਕੇ ਤੇ ਇੱਕ ਕਮੇਟੀ ਨੂੰ ਭੇਜ ਦਿੰਦੇ। ਅਸਲ 'ਚ ਇਹ ਹੋ ਗਏ ਡਬਲ ਮਾਈਂਡਡ। ਇਹਨਾਂ ਨੂੰ ਪਤਾ ਕਿ ਇਹ ਬਿੱਲ ਇਹਨਾਂ ਦਾ ਕਦੀ ਵੀ ਪਾਸ ਨਹੀਂ ਹੋਣਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ 2012 ਚ, 18 ਚ ਬਿੱਲ ਪਾਸ ਕੀਤਾ ਸੀ, ਉਹਨੇ ਆਈਪੀਸੀ ਦੀ ਸੈਕਸ਼ਨਸ ਨੂੰ ਓਵਰਰਾਈਡ ਕੀਤਾ ਸੀਗਾ। ਉਹ ਬਿੱਲ ਅੱਜ ਵੀ ਪ੍ਰੈਜ਼ੀਡੈਂਟ, ਰਾਸ਼ਟਰਪਤੀ ਦੇ ਕਿਸੇ ਕਮਰੇ 'ਚ ਮਿੱਟੀ ਜਿਹੜੀ ਉੱਤੇ ਪੈ ਰਹੀ ਹੈ। ਇਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਇਹਨਾਂ ਨੇ ਵੀ ਬੀਐਨਐਸ ਦੀ ਧਾਰਾਵਾਂ ਨੂੰ, ਜਿਹੜਾ ਨਵਾਂ ਲਾਅ ਬਣਿਆ, ਕ੍ਰਿਮੀਨਲ ਲਾਅ, ਉਹਨੂੰ ਇਹਨਾਂ ਨੇ ਓਵਰਰਾਈਡ ਕੀਤਾ ਵਾ। ਔਰ ਦੂਜੀ ਗੱਲ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਐਡਾ ਵੱਡਾ ਇੱਕ ਡਰਾਮਾ ਰਚਿਆ ਸੈਸ਼ਨ ਦੇ ਨਾਮ ਤੇ। ਤੁਹਾਨੂੰ ਪਤਾ ਵਾ ਕਿ ਅਗਰ ਮੰਨ ਲਓ ਕਿ ਪਹਿਲੀ ਗੱਲ ਤਾਂ ਬਿੱਲ ਬਣਨਾ ਨਹੀਂਗਾ, ਕਾਨੂੰਨ ਜੇ ਬਣ ਵੀ ਗਿਆ ਇੱਕ ਮਿੰਟ ਲਈ, ਇਹ ਕਾਨੂੰਨ ਜਿਹੜਾ ਇਹ ਬਣਾਉਣਗੇ, ਇਹ ਰੈਟਰੋਸਪੈਕਟਿਵ ਇਫੈਕਟ ਤੇ ਪਿਛਲੇ ਲਾਗੂ ਨਹੀਂ ਹੋ ਸਕਦਾ। ਮਤਲਬ ਕਿ ਜਿਨ੍ਹਾਂ ਲੋਕਾਂ ਨੇ ਹੁਣ ਬੇਅਦਬੀਆਂ ਕੀਤੀਆਂ ਨੇ ਨਾ, ਜਾਂ ਜਿਨ੍ਹਾਂ ਲੋਕਾਂ ਨੇ ਬਹਿਬਲ ਕਲਾਂ 'ਚ ਗੋਲੀ ਚਲਾਈ, ਉਹਨਾਂ ਦੀ ਟ੍ਰਾਇਲ ਇਸ ਨਵੇਂ ਕਾਨੂੰਨ ਤਹਿਤ ਨਹੀਂ ਹੋ ਸਕਦੀ, ਤੇ ਫਿਰ ਫਾਇਦਾ ਕੀ ਜੀ? ਚਲੋ ਤੁਸੀਂ ਅਗਲਿਆਂ ਲਈ ਕਹੋ ਕਿ ਅਸੀਂ ਅਗਲੇ ਆਉਣ ਵਾਲੇ ਸਮੇਂ ਲਈ ਅਸੀਂ ਬੇਅਦਬੀਆਂ ਨੂੰ ਰੋਕਣ ਵਾਸਤੇ ਇਹ ਬਿੱਲ ਬਣਾਵਾਂ, ਪਰ ਇਹਨਾਂ ਨੂੰ ਸਜ਼ਾਵਾਂ ਨਹੀਂ ਕੀਤੀਆਂ ਜਾ ਸਕਦੀਆਂ। ਸਭ ਤੋਂ ਵੱਡਾ ਫਲਾਅ ਇਸ ਬਿੱਲ ਵਿੱਚ ਇਹ ਹੈ। ਦੂਸਰਾ, ਇਹ 3.5 ਸਾਲ ਬਾਅਦ ਚੇਤੇ ਆਇਆ ਇਹਨਾਂ ਨੂੰ। ਕੇਜਰੀਵਾਲ ਤਾਂ ਕਹਿੰਦਾ ਸੀ ਮੈਂ 24 ਘੰਟੇ 'ਚ ਦੇ ਦੇਣਾ ਇਨਸਾਫ। ਸੋ ਇਹ ਸਾਰੀਆਂ ਗੱਲਾਂ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵੀ ਪੁਆਇੰਟ ਆਊਟ ਕੀਤੀਆਂ। ਤੁਸੀਂ ਹਰਪਾਲ ਚੀਮੇ ਦੀ ਗੱਲ ਕੀਤੀ, ਗੱਲ ਤਾਂ ਅੱਜ ਬੇਅਦਬੀਆਂ ਦੀ ਹੋ ਰਹੀ ਹੈ, ਇੱਕ ਬਿੱਲ ਦੇ ਉੱਤੇ ਆਪਾਂ ਬਹਿਸ ਕਰ ਰਹੇ ਹਾਂ। ਹੁਣ ਤੁਸੀਂ ਗੱਲ ਚੱਕ ਲਈ ਹੈ 1986 ਦੀ, ਇੱਕ ਉਸ ਵਕਤ ਦਾ ਇੱਕ ਹੋਇਆ ਵਾਕਿਆਤ, ਜਿਹਦੇ ਵਿੱਚ ਉਸ ਵੇਲੇ ਸ਼ਾਇਦ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ ਜਾਂ ਗੁਟਕਾ ਸਾਹਿਬ ਦੀ, ਪ੍ਰੋਟੈਸਟ ਹੋਇਆ, ਉਹਦੇ ਚ ਚਾਰ ਨੌਜਵਾਨ ਮਾਰੇ ਗਏ ਪੁਲਿਸ ਦੇ। ਇਹਨਾਂ ਨੇ ਐਟਰੀਬਿਊਟ ਕੀਤਾ ਉਹ ਸਾਨੂੰ, ਕਿਉਂਕਿ ਮੇਰੇ ਪਿਤਾ ਜੀ ਉਸ ਗਵਰਨਮੈਂਟ ਬਰਨਾਲਾ ਸਾਹਿਬ ਦੇ ਵਿੱਚ 7 ਮਹੀਨੇ ਮਿਨਿਸਟਰ ਰਹੇ ਨੇ, ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਜਦੋਂ ਬਰਨਾਲਾ ਸਾਹਿਬ ਨੇ ਦਰਬਾਰ ਸਾਹਿਬ ਵਿੱਚ ਬਲੈਕ ਥੰਡਰ ਦੇ ਨਾਮ ਤੇ ਪੁਲਿਸ ਭੇਜੀ। ਇਹਨੂੰ ਕਿਤੇ ਥੱਲਿਓਂ ਕਿਸੇ ਜਿਹੜੇ ਸਾਡੇ ਕੋਲ ਜ਼ਮਾਨਤ ਜ਼ਬਤ ਜਿਨ੍ਹਾਂ ਦੀ ਹੋਈ ਦੋ ਕੁ ਵਾਰੀ, ਉਹਨਾਂ ਨੇ ਝੂਠੇ ਤੱਥ ਹਰਪਾਲ ਨੂੰ ਭੇਜਤੇ। ਇੱਕ ਝੂਠਾ ਤੱਥ ਇਹ ਕਿ ਜਿਹੜੇ ਬੰਦੇ ਨੇ ਉੱਥੇ ਗੋਲੀ ਚਲਾਈ ਸੀ ਕੋਈ ਸਾਡਾ ਰਿਸ਼ਤੇਦਾਰ ਸੀ, ਉਹ ਗਲਤ ਤੱਥ ਆ, ਸਮਝ ਕੇ ਗਲਤ ਤੱਥ ਹੈ, ਮੈਂ ਕੈਮਰੇ ਤੇ ਕਹਿ ਰਿਹਾ ਵਾਂ। ਅਖੇ ਜਿਨ੍ਹਾਂ ਦੇ ਭੂਆ ਜੀ ਦਾ ਪਰਿਵਾਰ, ਮੇਰੇ ਭੂਆ ਜੀ ਦੀ ਫੈਮਿਲੀ, ਮੇਰੇ ਫੁੱਫੜ ਜੀ ਹੁਣ ਤਾਂ ਹੈ ਨਹੀਂ ਵਿਚਾਰੇ, ਸਰਦਾਰ ਗੁਰਦੀਪ ਸਿੰਘ ਚਾਹਲ, ਉਹਨਾਂ ਦਾ ਪਿੰਡ ਸੀਗਾ ਕੱਸੋ ਚਾਹਲ ਕਪੂਰਥਲਾ 'ਚ। ਉਹ ਬੜੇ ਵੱਡੇ ਕੰਟਰੈਕਟਰ ਸੀ। 1980 ਦੇ ਵਿੱਚ ਜਿਹੜਾ ਟੀਹੜੀ ਡੈਮ ਬਣਿਆ, ਉਹਦੇ 'ਚ ਉਹਨਾਂ ਦੇ ਕੋਲ ਠੇਕਾ ਸੀਗਾ, ਦਿੱਲੀ ਰਹਿੰਦੇ ਸੀ। ਮੇਰੇ ਭੂਆ ਜੀ ਦੇ ਸਿਰਫ ਦੋ ਪੁੱਤ ਸੀਗੇ, ਇੱਕ ਰੋਡ ਐਕਸੀਡੈਂਟ 'ਚ ਮਾਰਿਆ ਗਿਆ, ਇੱਕ ਸਰਦਾਰ ਰਣਬੀਰ ਸਿੰਘ ਚਾਹਲ ਸੈਕਟਰ 2 ਚੰਡੀਗੜ੍ਹ 'ਚ ਕੋਠੀ ਰਹਿੰਦੇ ਨੇ। ਹੋਰ ਇਹ ਤੋਂ ਜ਼ਿਆਦਾ ਮੇਰਾ ਕੋਈ ਭੂਆ ਦਾ ਪੁੱਤ ਹੈ ਨਹੀਂ ਸੀ ਜਿਹੜਾ ਮੇਰੇ ਤੇ ਐਟਰੀਬਿਊਟ ਕਰ ਰਿਹਾ ਸੀ। ਪਹਿਲਾ ਤੱਥ ਝੂਠਾ। ਫਿਰ ਕਹਿੰਦੇ ਜੀ ਇਹਨਾਂ ਦਾ ਪਿੰਡ ਦਾ ਇੱਕ ਨੌਜਵਾਨ ਮਾਰਿਆ ਗਿਆ ਸੀਗਾ ਤੇ ਉੱਥੇ ਕੋਈ ਗੇਟ ਬਣਾਉਣਾ ਚਾਹੁੰਦੇ ਸੀ ਯਾਦਗਾਰੀ, ਉਹਦੇ 'ਚ ਉਹਨਾਂ ਨੇ ਰੁਕਾਵਟ ਪਾਈ। ਅਸੀਂ ਕੋਈ ਰੁਕਾਵਟ ਨਹੀਂ ਪਾਈ। ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਹੈ, ਉਹ ਸਾਨੂੰ ਵੀ ਵੋਟਾਂ ਪਾਉਂਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਦਾ ਕੋਈ ਇਸ ਵਿੱਚ ਰੋਲ ਨਹੀਂ ਸੀਗਾ। ਅਸਲ 'ਚ ਉਹਨੂੰ ਇੱਕ ਬਹਾਨਾ ਬਣਾ ਕੇ ਮੇਰੇ ਤੇ ਹਮਲਾ ਕਰਨਾ ਚਾਹੁੰਦਾ ਸੀ, ਕਿਉਂਕਿ ਮੇਰੇ ਨਾਲ ਨਿੱਜੀ ਕੋਈ ਰੰਜਿਸ਼ ਰੱਖੀ ਬੈਠਿਆ। ਹੋ ਸਕਦਾ ਕਿਸੇ ਦਿਨ ਮੈਂ ਇੰਟਰਵਿਊ 'ਚ ਕਹਿ ਦਿੱਤਾ ਕਿ ਬਹੁਤਾ ਇਹ ਕੋਈ ਪਾਸ ਵਕੀਲ ਨਹੀਂਗਾ, ਔਰ ਉਹ ਗੱਲ ਗਲਤ ਨਹੀਂ ਗੀ। ਆਮ ਤੁਸੀਂ ਦੇਖੋਗੇ ਕਮੈਂਟਸ ਆਉਂਦੇ ਨੇ ਕਿ ਤੁਸੀਂ ਕਹਿ ਦਿੰਦੇ ਕਿ ਇਹ ਬਰੀਫਲੈਸ ਲਾਇਰ ਹੈ।
ਕਿਉਂਕਿ ਸ਼ਾਇਦ ਗੱਲ ਕਰਜ਼ੇ ਦੀ ਚੱਲੀ ਸੀ ਕਿ ਜੀ ਹਰਪਾਲ ਚੀਮਾ ਕਹਿੰਦਾ ਜੀ ਕਿ ਕਰਜ਼ਾ ਤਾਂ ਮਤਲਬ ਰੰਗਲਾ ਪੰਜਾਬ ਆ, ਤੇ ਮੈਂ ਉਦੋਂ ਇਹ ਕਿਹਾ ਸੀ, ਮੈਂ ਕਿਹਾ ਇਹ ਕਿਹੜਾ ਕੋਈ ਇਕਨੋਮਿਸਟ ਆ? ਇਹਨੇ ਕੋਈ ਐਮਐਸਸੀ, ਕੋਈ ਐਮਏ ਇਕਨੋਮਿਕਸ ਦੀ ਜਾਂ ਕੁਝ ਕੀਤੀ ਹੋਈ ਆ, ਤੇ ਨਾ ਹੀ ਇਹ ਚੱਜ ਦਾ ਵਕੀਲ। ਹੁਣ ਅੱਜ ਪਤਾ ਲੱਗਿਆ, ਲੋਕਾਂ ਨੇ ਮੈਸੇਜ ਭੇਜੇ ਜੇ, ਕਹਿੰਦੇ ਜਿਹੜਾ ਨਰੇਸ਼ ਯਾਦਵ ਆ, ਜਿਹਨੂੰ ਕੁਰਾਨ ਸ਼ਰੀਫ ਦੀ ਬੇਅਦਬੀ ਕਰਕੇ 2 ਸਾਲ ਸਜ਼ਾ ਹੋਈ ਨਾ, ਉਹਦਾ ਵਕੀਲ ਵੀ ਇਹੀ ਸੀ। ਹੁਣ ਦੱਸੋ ਮੈਂ ਇਹਨੂੰ ਪਾਸ ਵਕੀਲ ਕਵਾਂ? ਇਹਨੇ ਉਹ ਕਿੜ ਕੱਢਣ ਵਾਸਤੇ ਅੱਜ ਮੇਰੇ ਤੇ ਹਮਲਾ ਕੀਤਾ। ਪਹਿਲਾ ਹਮਲਾ ਕੀਤਾ, ਮੈਂ ਜਵਾਬ ਦੇਤਾ ਸਾਰਾ, ਉੱਥੇ ਸਾਹਮਣੇ ਟੋਕਿਆ। ਮੈਂ ਕਿਹਾ ਜੀ ਜਿੰਨੀ ਮਰਜ਼ੀ ਤੁਸੀਂ ਕਢਾ ਲਓ ਜਾਂਚ, ਜੋ ਮਰਜ਼ੀ ਐਕਸ਼ਨ ਟੇਕਨ ਰਿਪੋਰਟ, ਲੇਕਿਨ ਇਹ ਜੋ ਤੁਸੀਂ ਹਰਪਾਲ ਤੱਥ ਪੇਸ਼ ਕਰ ਰਹੇ, ਗਲਤ ਹੈ।
ਪਰ ਉਹ ਇਹ ਵੀ ਦਾਅਵਾ ਕਰਦੇ ਆ, ਕਹਿੰਦੇ ਇਤਿਹਾਸ ਹੀ ਤਾਂ ਦੱਸਿਆ ਸੀ, ਆਪਣੇ ਕੋਲੋਂ ਤਾਂ ਕੁਝ ਦੱਸਿਆ ਨਹੀਂ, ਇਤਿਹਾਸ ਦੀ ਘਟਨਾ ਹੈ।
ਨਹੀਂ, ਮੈਂ ਤਾਂ ਕਿਹਾ ਕਰਾਓ ਮੇਰੇ ਵੱਲੋਂ। ਉਹ ਕਹਿੰਦੇ ਜੀ ਇੱਕ ਉਹਦੇ ਵਿੱਚ ਕੋਈ ਸ਼ਾਇਦ ਕੋਈ ਰਿਟਾਇਰਡ ਜੱਜ ਸੀ ਗੁਰਨਾਮ ਸਿੰਘ, ਉਹਨਾਂ ਨੇ ਇਨਕੁਆਇਰੀ ਕੀਤੀ, ਉਹਨਾਂ ਨੇ ਕੋਈ ਐਕਸ਼ਨ ਟੇਕਨ ਰਿਪੋਰਟ ਦਿੱਤੀ ਸਰਕਾਰ ਨੂੰ, ਉਹ ਕਢਾ ਲੈਣ, ਸਾਨੂੰ ਕੀ ਇਤਰਾਜ਼ ਹੈ ਜੀ ਮੇਰੇ ਵੱਲੋਂ ਭਾਵਾਂ। ਪਰ ਤੁਸੀਂ ਇਹ ਦੇਖੋ ਨਾ ਕਿ ਅੱਜ ਮੇਰੇ ਪਿਤਾ ਜੀ ਇਸ ਦੁਨੀਆ 'ਚ ਹੈ ਨਹੀਂਗੇ। ਵਿਧਾਨ ਸਭਾ ਦਾ ਇੱਕ ਬੇਸਿਕ ਕਾਨੂੰਨ ਹੈ ਕਿ ਜਿਹੜਾ ਬੰਦਾ ਉੱਥੇ ਹਾਜ਼ਰ ਨਹੀਂਗਾ ਜਾਂ ਜਿਹੜਾ ਬੰਦਾ ਇਸ ਦੁਨੀਆ 'ਚ ਨਹੀਂਗਾ, ਉਹਦੇ ਤੁਸੀਂ ਇਲਜ਼ਾਮ ਨਹੀਂ ਲਾ ਸਕਦੇ ਜੀ। ਇਹਨਾਂ ਨੂੰ ਉਹ ਵੀ ਪਰਵਾਹ ਨਹੀਂ। ਦੂਜਾ ਹਮਲਾ ਤੁਸੀਂ ਕਿਹਾ ਜੀ ਨਸ਼ੇ ਦੇ ਨਾਲ। ਹੁਣ ਉਹ ਚੰਗੀ ਤਰ੍ਹਾਂ ਗੌਰ ਨਾਲ ਗੱਲ ਸੁਣਿਓ। ਇਹਨੇ ਕਿਹਾ ਜੀ 2.5 ਘੰਟੇ ਗੱਲ ਕਰਦੇ ਸੀ ਗੁਰਦੇਵ ਸਿੰਘ, ਜਿਹੜਾ ਮੇਰੀ ਕਨਸਟੀਟੂਐਂਸੀ ਦਾ ਫੜਿਆ ਗਿਆ ਸੀਗਾ। ਮੈਂ ਇਹਨੂੰ ਫਿਰ ਉੱਥੇ ਕਰੈਕਟ ਕੀਤਾ, ਮੈਂ ਕਿਹਾ ਹਰਪਾਲ, ਫਿਰ ਤੂੰ ਕਹਿੰਦਾ ਕਿ ਤੂੰ ਮਾੜਾ ਵਕੀਲ ਆ। ਜਿਹੜਾ ਕੇਸ ਮੇਰੇ ਤੇ 2017 ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ, ਉਹ ਮੇਰੇ ਤੇ ਬਣਿਆ ਜਦੋਂ ਉਸ ਵੇਲੇ, ਕਿਉਂਕਿ ਕਿ ਰਾਣੇ ਗੁਰਜੀਤ ਨੂੰ ਮੈਂ ਬਤੌਰ ਮਿਨਿਸਟਰ ਕਢਾਇਆ ਸੀਗਾ। ਇਹਨਾਂ ਨੇ ਫਾਜ਼ਿਲਕਾ ਦੀ ਅਦਾਲਤ ਵਿੱਚ ਮੈਨੂੰ ਸਮਨਿੰਗ ਕਰਾਤੀ 319 ਚ। ਉਹ ਸਮਨਿੰਗ ਮੈਂ ਚੈਲੰਜ ਕੀਤੀ। ਸੁਪਰੀਮ ਕੋਰਟ ਨੇ ਪਹਿਲਾਂ ਦੋ ਜੱਜਸ ਨੇ ਸਟੇ ਦਿੱਤਾ ਦਸੰਬਰ 2017 ਚ। ਉਹਨਾਂ ਨੇ ਫਿਰ ਰੈਫਰ ਕਰਤਾ ਤਿੰਨ ਮੈਂਬਰ ਕਨਸਟੀਟਿਊਸ਼ਨਲ ਬੈਂਚ ਨੂੰ, ਸੁਪਰੀਮ ਕੋਰਟ ਦੇ ਨੂੰ। ਤਿੰਨਾਂ ਨੇ ਕਰਤਾ ਪੰਜਾਂ ਨੂੰ। ਪੰਜਾਂ ਦਾ ਫੈਸਲਾ ਕਨਸਟੀਟਿਊਸ਼ਨਲ ਦਾ ਬੈਂਚ ਦਾ ਜਿਹੜਾ ਲਾਅ ਜਰਨਲਸ ਵਿੱਚ ਰਿਪੋਰਟਡ ਹੈ ਨਾ, ਫੈਬਰੂਰੀ 2024 ਮੇਰੇ ਹੱਕ ਚ ਆ ਗਿਆ। ਉਹਨਾਂ ਕਿਹਾ ਇਹ ਬੇਗੁਨਾਹ ਸੀ, ਇਹਨੂੰ ਤੁਸੀਂ ਸਮਨ ਨਹੀਂ ਸੀ ਕਰ ਸਕਦੇ। ਔਰ ਭਗਵੰਤ ਮਾਨ ਨੇ ਮੈਨੂੰ ਉਦੋਂ ਡਿਫੈਂਡ ਕੀਤਾ 17 ਚ ਕਿ ਯਾਰ ਖਹਿਰਾ ਬੇਗੁਨਾਹ ਵਾ, ਇਹਦੇ ਨਾਲ ਵੈਂਡੇਟਾ ਹੋ ਰਿਹਾ, ਮੈਂ ਪਾਰਲੀਮੈਂਟ 'ਚ ਗੱਲ ਚੱਕੂ। ਉਸੇ ਕੇਸ 'ਚ ਮੈਨੂੰ ਅਰੈਸਟ ਕਰ ਰਹੇ ਨੇ ਹੁਣ। ਅੱਛਾ, ਮੈਂ ਕਿਹਾ ਤੁਸੀਂ ਕਰ ਲਿਆ ਅਰੈਸਟ? ਮੈਂ ਕਿਹਾ ਤੂੰ ਹੁਣ ਫੇਰ ਤੱਥ ਝੂਠੇ ਪੇਸ਼ ਕਰ ਰਿਹਾ ਵਿਧਾਨ ਸਭਾ। ਮੈਂ ਉਹਦੇ 'ਚ ਅੱਜ ਵੀ ਗੁਨਾਹਗਾਰ ਨਹੀਂਗਾ, ਕਿਉਂਕਿ ਹੁਣ ਸੁਪਰੀਮ ਕੋਰਟ ਆਫ ਇੰਡੀਆ ਨੇ ਜਿਹੜਾ ਇਹ ਭਗਵੰਤ ਮਾਨ ਨੇ ਕੇਸ ਬਣਾਇਆ ਐਨਡੀਪੀਐਸ ਦਾ, ਉਹ ਵੀ ਸਟੇ ਕੀਤਾ ਹੋਇਆ।
ਪਰ ਮੰਤਰੀ ਵਿਧਾਨ ਸਭਾ ਦੇ ਅੰਦਰ ਇਹ ਕਿਹਾ ਕਿ ਮੈਂ ਆਪਣੇ ਕੋਲੋਂ ਨਹੀਂ ਬੋਲਦਾ, ਰਿਕਾਰਡ ਬੋਲਦਾ ਕਿ ਤੁਹਾਡੀ 2.5-2.5 ਘੰਟੇ ਨਸ਼ਾ ਤਸਕਰਾਂ ਨਾਲ ਗੱਲ ਹੁੰਦੀ ਰਹੀ ਹੈ।
ਉਹ ਮਾਮਲਾ ਸਟੇਡ ਹੈ। ਸੰਦੀਪ, ਇਹ ਕਿਹੜੇ ਚਾਰਟ ਪਤਾ ਕਿਹੜਾ ਕੱਢਿਆ ਇਹਨਾਂ ਨੇ? ਜਿਹੜਾ ਗੁਰਦੇਵ ਸਿੰਘ ਸੀ, ਉਹ ਮੇਰੀ ਕਨਸਟੀਟੂਐਂਸੀ ਦਾ ਲੱਖਣ ਕੇ ਪੱਡੇ ਦਾ ਰਹਿਣ ਵਾਲਾ, ਇੱਕ ਚੰਗੇ ਪਰਿਵਾਰ ਦਾ ਬੰਦਾ ਸੀ, ਮਾਰਕੀਟ ਕਮੇਟੀ ਦਾ ਚੇਅਰਮੈਨ ਸੀ। ਉਹ ਫਾਜ਼ਿਲਕਾ ਵਾਲੇ ਪਾਸੇ ਜਾ ਕੇ ਕਿਸੇ ਨਿੱਜੀ ਜ਼ਿੰਦਗੀ 'ਚ ਕੀ ਕਰਦਾ, ਮੈਨੂੰ ਸੁਪਨਾ ਆਉਣਾ ਸੀਗਾ। ਜਦੋਂ ਉਹਦੇ ਤੇ ਐਫਆਈਆਰ ਦਰਜ ਹੋ ਗਈ, ਉਹਨੇ ਜਦੋਂ ਉਹ ਐਫਆਈਆਰ ਤੋਂ ਭੱਜ ਰਿਹਾ ਸੀ, ਉਹਨੇ ਮੈਨੂੰ ਫੋਨ ਕੀਤੇ ਨੇ ਔਰ ਮੈਂ ਫੋਨ ਸੁਣੇ ਨੇ।
ਕਿੰਨੇ ਫੋਨ ਸੁਣੇ? ਕੋਈ 1 ਮਿੰਟ ਦਾ, ਕੋਈ 30 ਸਕਿੰਟ ਦਾ, ਕੋਈ ਮਿਸਡ ਕਾਲ। ਉਸ ਵੇਲੇ ਅਕਾਲੀਆਂ ਦੀ ਸਰਕਾਰ ਸੀਗੀ, ਉਹਨਾਂ ਨੇ ਇੱਕ ਚਾਰਟ ਜਿਹਾ ਖੜਾ ਕਰ ਲਿਆ ਕੋਈ 35 40 ਕਾਲਾਂ ਦਾ। ਤੁਸੀਂ ਉਹਦੇ ਚ ਕਢਾਓ ਪਹਿਲਾਂ, ਉਹ ਚਾਰਟ ਅਵੇਲੇਬਲ ਆ। ਉਹ ਜੇ 2.5 ਘੰਟੇ ਦੀ ਕਾਲ ਹੋਈ ਤਾਂ ਮੈਂ ਰਾਜਨੀਤੀ ਛੱਡ ਦੂੰਗਾ। Is it possible? Is it possible ਮੈਂ 2.5 ਘੰਟੇ ਕਿਸੇ ਨਾਲ ਗੱਲ ਕਰ ਸਕਦਾ?
ਫਿਰ ਇਸ ਤਰ੍ਹਾਂ ਮੰਤਰੀ ਬੋਲਣ ਲੱਗਿਆ ਝੂਠ ਤੇ ਬੋਲ ਨਹੀਂ ਸਕਦੇ ਵਿਧਾਨ ਸਭਾ?
ਜਾਂਦੇ ਅਗਲੇ, ਕਿਉਂਕਿ ਉਹਨਾਂ ਦੇ ਕੋਲ ਇਸ ਵੇਲੇ ਮੈਜੋਰਿਟੀ ਆ, ਸਪੀਕਰ ਉਹਨਾਂ ਦਾ, ਮਾਈਕ ਉਹਨਾਂ ਦੇ ਹੱਥ 'ਚ ਆ, ਜੋ ਮਰਜ਼ੀ ਬੋਲੀ ਜਾਣ।
ਉਹ ਤਾਂ ਇਹ ਵੀ ਕਹਿੰਦੇ ਬਿਕਰਮ ਮਜੀਠੀਆ, ਸੁਖਬੀਰ ਬਾਦਲ ਦੇ ਤੁਸੀਂ ਤਲਵੇ ਚੱਟਦੇ ਰਹੇ ਹੋ, ਮਿੰਨਤਾਂ ਕਰਦੇ ਰਹੇ ਹੋ।
ਉਹਦਾ ਜਵਾਬ ਸਾਰਾ ਦੇ ਨਹੀਂ ਦਿੱਤਾ। ਮੈਨੂੰ ਤਾਂ ਹਲੇ ਟਾਈਮ ਨਹੀਂ ਦਿੰਦਾ ਸਪੀਕਰ। ਪਹਿਲੀ ਗੱਲ ਦੱਸੋ ਕਿ ਬਿਕਰਮ ਮਜੀਠੀਆ ਦੇ ਖਿਲਾਫ ਸਭ ਤੋਂ ਪਹਿਲਾਂ ਮਾਫੀ ਕਿਹਨੇ ਮੰਗੀ ਸੀ? ਇਹਨਾਂ ਦੇ ਪਿਤਾ ਜੀ ਨੇ ਤਾਂ ਮੰਗੀ ਸੀ, ਕੇਜਰੀਵਾਲ ਨੇ ਲਿਖਤੀ ਮਾਫੀ ਮੰਗੀ ਆ। ਜਦ ਤੁਹਾਡੇ ਪਿਤਾ ਜੀ ਕਹਿ ਰਹੇ ਨੇ ਕਿ ਉਹ
ਉਹ ਸੁਪਰੀਮੋ ਹੈ ਪਾਰਟੀ ਦੇ ਪਿਤਾ ਜੀ ਤਾਂ।
ਪਿਤਾ ਜੀ ਕਹਿੰਦੇ, ਇਹਨਾਂ ਦੇ ਐਮਐਲਏ ਉਹਨੂੰ ਪਿਤਾ ਜੀ ਕਹਿੰਦੇ ਨੇ। ਬਹੁਤ ਸਾਰੇ ਐਮਐਲਏਜ਼ ਨੇ ਕੈਮਰੇ ਤੇ ਕਿਹਾ ਕਿ ਸਾਡੇ ਪਿਤਾ ਵਾ ਕੇਜਰੀਵਾਲ, ਚਲੋ ਸੁਪਰੀਮੋ ਕਹਿ ਦੇਣਾ। ਉਹਨੇ ਮਾਫੀ ਮੰਗ ਲਈ ਯਾਰ ਜਦੋਂ। ਅੱਛਾ, ਫਿਰ ਅਗਲਾ ਤੱਥ ਜਿਹੜਾ ਹੈਗਾ, ਮੇਰੇ ਤੇ ਇਹਨਾਂ ਨੇ ਅਟੈਕ ਕੀਤਾ ਆ ਗੁਰਦੇਵ ਸਿੰਘ ਵਾਲਾ, ਉਹ ਮੈਂ ਸਾਰੀ ਗੱਲ ਸਮਝਾਤੀ ਕਿ ਸੁਪਰੀਮ ਕੋਰਟ ਦਾ ਸਟੇ ਹੈ, ਵਕੀਲ ਤੂੰ ਹੈਗਾ, ਤੈਨੂੰ ਯਾਰ ਇੰਨੀ ਸਮਝ ਨਹੀਂ ਗਈ? ਤੂੰ ਹਲੇ ਵੀ ਮੈਨੂੰ ਕਹੀ ਜਾਂਦਾ ਕਿ ਡਰੱਗ ਮਾਫੀਆ। ਮੇਰੇ ਤੇ ਐਨਡੀਪੀਐਸ ਦਾ ਕੇਸ ਹੀ ਨਹੀਂ ਚੱਲ ਰਿਹਾ ਅੱਜ। It has been stayed by the Honourable Supreme Court. ਫਿਰ ਮੈਂ ਕਿਹਾ, ਫਿਰ ਤੂੰ ਕਹਿੰਦਾ ਵਾ ਕਿ ਮੈਨੂੰ ਟਿੱਚਰ ਕਰਦੇ ਨੇ ਜੀ। ਇਹਦਾ ਮਤਲਬ ਤੈਨੂੰ ਵਕਾਲਤ ਚੰਗੀ ਤਰ੍ਹਾਂ ਆਉਂਦੀ ਨਹੀਂਗੀ, ਤੂੰ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਮੰਨਣ ਨੂੰ ਤਿਆਰ ਨਹੀਂਗਾ। ਸਾਰੇ ਬੇਬੁਨਿਆਦ ਤੱਥ, ਝੂਠੇ।
ਇਹ ਕਿੰਨੀ ਤਰਾਸਦੀ ਹੈ ਕਿ ਜਿਹੜੇ ਮੁੱਦਿਆਂ ਦੇ ਉੱਤੇ ਜਿਹੜੇ ਸਿੱਧੇ ਸਾਰੇ ਪੰਜਾਬੀਆਂ ਨਾਲ ਜੁੜੇ ਆ, ਉਹਦੇ ਉੱਤੇ ਗੱਲ ਹੋਣ ਦੀ ਬਜਾਏ ਇੱਕ ਦੂਜੇ ਦੇ ਖਿਲਾਫ ਕਿਉਂ ਹੋ ਜਾਂਦੇ?
ਮੈਂ ਦੇਖੋ ਯਾਰ, ਜਦੋਂ ਇੰਨੇ ਝੂਠ ਬੋਲੂਗਾ, ਮਾਈਕ ਹੱਥ 'ਚ ਆ, ਤੇ ਮੇਰਾ ਜਵਾਬ ਤਾਂ ਦੇਣਾ ਬਣਦਾ ਨਾ। ਮੈਂ ਤਾਂ ਜਵਾਬ ਹੀ ਦੇ ਰਿਹਾ, ਮੈਂ ਤਾਂ ਬੈਠਾ ਸੀ। ਇਹ ਫਰੰਟ ਕਿਹਨੇ ਖੋਲਿਆ? ਚੀਮੇ ਨੇ, ਮੈਂ ਤਾਂ ਨਹੀਂ ਖੋਲਿਆ। ਦੋ ਵਾਰੀ ਖੋਲਿਆ ਇਹਨੇ, ਇੱਕ ਵਾਰੀ ਖੋਲਤਾ ਆਹ 86 ਵਾਲੇ ਤੇ ਮੇਰੇ ਪਿਤਾ ਜੀ ਨੂੰ ਲੈ ਕੇ, ਇੱਕ ਵਾਰੀ ਖੋਲ ਦਿੱਤਾ ਐਨਡੀਪੀਐਸ ਦੇ ਕੇਸ ਤੇ। ਦੋਨਾਂ ਦਾ ਜਵਾਬ ਦੇਣਾ ਤਾਂ ਮੇਰਾ ਬਣਦਾ। ਹੁਣ ਆ ਜਾਓ ਅਗਲੀ ਗੱਲ। ਸਪੀਕਰ ਨੇ ਅਖੀਰ 'ਚ ਇੱਕ ਮਤਾ ਪਾਸ ਕਰਾਇਆ ਕਿ ਜਿਹੜਾ 1986 ਚ ਕਾਂਡ ਹੋਇਆ ਸੀਗਾ, ਉਹਦੀ ਐਕਸ਼ਨ ਟੇਕਨ ਰਿਪੋਰਟ ਕਢਾਈ ਜਾਵੇ। ਕਢਾ ਲਓ। ਮੈਂ ਉਹਦਾ ਸਵਾਗਤ ਕੀਤਾ, ਮੈਂ ਖੜਿਆ ਫਿਰ, ਮੈਂ ਕਿਹਾ ਜੀ ਮੈਂ ਵੀ ਟਾਈਮ, ਮੈਂ ਕਿਹਾ ਜੀ ਬਹੁਤ ਹੀ ਵਧੀਆ ਗੱਲ ਆ, ਜਿਹੜੇ ਬੰਦੇ ਗੁਨਾਹਗਾਰ ਆ, ਕੋਈ ਉਹਦੇ ਚ ਐਕਸ਼ਨ ਟੇਕਨ ਰਿਪੋਰਟ 'ਚ ਕਸਰ ਰਹਿ ਗਈ, ਤੁਸੀਂ ਕੱਢ ਦਿਓ। ਪਰ ਤੁਸੀਂ ਇਹ ਦੱਸੋ ਕਿ ਜਿਹੜੇ ਹੁਣ ਪਿਛਲੇ 7 ਮਹੀਨਿਆਂ 'ਚ 20 ਝੂਠੇ ਪੁਲਿਸ ਮੁਕਾਬਲੇ ਹੋ ਗਏ ਆ, ਇਹਦੀ ਵੀ ਕਮੇਟੀ ਨੂੰ ਦੇ ਦਿਓ ਇਸੇ ਨੂੰ ਜਾਂਚ। ਤੁਸੀਂ 40 ਸਾਲ ਪੁਰਾਣੀ ਮਾਮਲੇ ਨੂੰ ਤਾਂ ਜਾਂਚ ਕਹਿੰਦੇ ਕਮੇਟੀ ਨੂੰ ਦੇਣੀ ਆ, ਤੇ ਤੁਸੀਂ ਜਿਹੜੇ ਹੁਣ 20 ਇਨਕਾਊਂਟਰ ਹੋਏ ਨੇ, ਜਿਹਦੇ 'ਚ ਬਹੁਤ ਸਾਰੇ ਲੋਕੀ, ਮੈਂ ਕਹਿੰਦਾ ਮੰਨ ਲਿਆ ਕਿ let's say criminal C, let's ਸੇ ਅਬੋਹਰ ਵਾਲੇ ਜਿਹੜੇ ਗੈਂਗਸਟਰ ਸੀਗੇ, ਕੀ ਕਿਸੇ ਨੂੰ ਅਧਿਕਾਰ ਹੈ ਕਿ ਤੁਸੀਂ ਸਾਰਾ ਕਾਨੂੰਨ ਦੀ ਪ੍ਰਕਿਰਿਆ, ਕ੍ਰਿਮੀਨਲ ਜਸਟਿਸ ਸਿਸਟਮ ਨੂੰ ਬਾਈਪਾਸ ਕਰਕੇ ਸਿੱਧਾ ਗੋਲੀ ਮਾਰ ਦਿਓ ਬੰਦਿਆਂ ਨੂੰ? ਕਿਸੇ ਨੂੰ ਅਧਿਕਾਰ ਹੈ?
ਜਦੋਂ ਤੁਹਾਨੂੰ ਸਪੈਸ਼ਲ ਸਪੀਕਰ ਨੇ ਜਦੋਂ ਟਾਈਮ ਦਿੱਤਾ ਸੀ, ਤੁਸੀਂ ਹੈਰਾਨ ਹੋਏ ਕਿ ਕਿਵੇਂ ਮਿਹਰਬਾਨ ਹੋ ਗਏ। ਉਹ ਕਹਿੰਦੇ ਫਿਰ ਬੈਠ ਜਾਓ ਜੇ ਨਹੀਂ ਬੋਲਣਾ।
ਚਲੋ ਉਹ ਤਾਂ ਐਵੇਂ ਉਹਨਾਂ ਨੇ ਇੱਕ ਉਸ ਵੇਲੇ ਤਾਂ ਮੈਂ ਟਾਈਮ ਮੰਗਿਆ ਨਹੀਂ ਸੀ ਜੀ। ਜਿਹੜੀ ਉਦੋਂ ਬਹਿਸ ਹੋ ਰਹੀ ਸੀ, ਉਹਦੇ ਤੇ ਮੈਂ ਕੋਈ ਟਾਈਮ ਨਹੀਂ ਮੰਗਿਆ ਸੀਗਾ। ਉਹਨੇ out of the way randomly ਦੇ ਦਿੱਤਾ ਤੇ ਮੈਂ ਕਿਹਾ ਏਡੀ ਮਿਹਰਬਾਨੀ।
ਅੱਛਾ, ਜਦੋਂ ਮੈਂ ਟਾਈਮ ਮੰਗਿਆ, ਉਹ ਮੇਰੀ ਵੀਡੀਓ ਔਨ ਰਿਕਾਰਡ ਆ, ਕਿੰਨਾ ਟਾਈਮ ਮੈਨੂੰ ਦਿੱਤਾ? 10 ਸੈਕਿੰਡਸ। 5 ਸਕਿੰਟ, 5 ਸਕਿੰਟ। ਹੁਣ ਦੱਸੋ, 10 ਸਕਿੰਟ ਵਿੱਚ ਜਦੋਂ ਮੈਂ ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਕੀਤੀ ਸ਼ੁਰੂ ਤੇ ਨਾਲ 25,000 ਲੈਂਡ ਪੂਲਿੰਗ ਪਾਲਿਸੀ ਦੀ ਗੱਲ, ਲੈਂਡ ਗ੍ਰੈਬਿੰਗ ਦੀ, ਨਾਲ ਹੀ ਮੇਰਾ ਮਾਈਕ ਕੱਟ ਦਿੱਤਾ। ਇਹ ਟਾਈਮ ਹੁੰਦਾ ਜੀ ਵਿਧਾਨ ਸਭਾ ਦੇ ਵਿੱਚ ਤਕਰੀਰ ਦਾ, 10 ਸੈਕਿੰਡ? ਜਾਂ ਅੱਜ ਵੀ ਤੁਸੀਂ ਮੇਰੇ ਕੱਢ ਲਓ, ਮੈਂ ਤਿੰਨ ਵਾਰੀ ਬੋਲਿਆ, ਉਹ ਵੀ ਬੜਾ ਲੜ ਭਿੜ ਕੇ ਟਾਈਮ ਲਿਆ। ਇੱਕ ਮੈਂ ਬੋਲਿਆ ਵਾਂ 1 ਮਿੰਟ ਤੇ 23 ਸਕਿੰਟ, ਇੱਕ ਬੋਲਿਆ ਵਾਂ 4 ਮਿੰਟ ਸਮਥਿੰਗ, ਤੇ ਲਾਸਟ ਬੋਲਿਆ ਫਿਰ ਉਹੀ 12-13 ਸਕਿੰਟ। ਕੀ ਇਹ ਟਾਈਮ ਹੈ ਵਿਧਾਨ ਸਭਾ ਦਾ?
ਇਹੋ ਜਿਹਾ ਤੁਹਾਡੀ ਜ਼ੁਬਾਨ ਦੇ ਅੰਦਰ ਕੀ ਹੈ ਕਿ ਤੁਸੀਂ ਬੋਲੋਗੇ 5 ਮਿੰਟ ਤੇ ਇਹ ਧਰਤੀ ਹਿੱਲ ਜੂਗੀ?
ਨਹੀਂ, ਮੈਂ ਤਾਂ ਆਪ ਹੈਰਾਨ ਆ, ਐਡਾ ਕਿਹੜਾ ਮੈਂ ਯਾਰ ਕੋਈ ਬਹੁਤ ਵੱਡਾ ਕੋਈ ਭਲਵਾਨ ਆ ਜਾਂ ਮੈਂ ਕੋਈ ਬਹੁਤ ਵੱਡੀ ਹਸਤੀ ਆ। ਮੈਂ ਤਾਂ ਨਾਰਮਲ ਐਮਐਲਏ ਜਿੱਦਾਂ ਦੇ ਬਾਕੀ ਇਹ ਨੇ। ਇਹਦਾ ਮਤਲਬ ਹੈ ਡਰਦੇ ਨੇ, they are afraid ਕਿ ਇਹ ਖਹਿਰਾ ਜਿਹੜੀ ਵੀ ਗੱਲ ਕਹਿ ਰਿਹਾ, ਇਹਦਾ ਸਾਡੇ ਕੋਲ ਕੋਈ ਜਵਾਬ ਨਹੀਂਗਾ, ਤਾਂਹੀਓ ਬਿਠਾਉਂਦੇ ਨਾ। ਹੁਣ ਫੇਕ ਐਨਕਾਊਂਟਰਾਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ। ਇੰਡੀਅਨ ਐਕਸਪ੍ਰੈਸ ਨੇ ਪੂਰੇ ਇੱਕ ਸਫੇ ਦੀ ਰਿਪੋਰਟ ਇੱਕ ਇਨਵੈਸਟੀਗੇਟ ਕਿ ਸਾਰੇ 20 ਦੇ 20 ਦੇ ਵਿੱਚ ਇੱਕੋ ਹੀ ਤੱਥ ਆ, ਐਦਾਂ ਹੀ ਐਨਕਾਊਂਟਰ ਹੁੰਦੇ ਨੇ।
ਹਥਿਆਰ ਬਰਾਮਦ ਕਰਾਉਣ ਚੱਲੇ।
ਸੇਮ ਸਟੋਰੀ ਸੇਮ ਆ। ਹੁਣ ਇਹਨਾਂ ਕੋਲ ਜਵਾਬ ਕੋਈ ਨਹੀਂ ਹੈਗਾ। 25,000 ਲੈਂਡ ਪੂਲਿੰਗ ਪਾਲਿਸੀ ਦੇਖੋ, ਸਾਰਾ ਸੈਸ਼ਨ ਲੰਘ ਗਿਆ 4 ਦਿਨ ਦਾ, ਗੱਲ ਹੀ ਨਹੀਂ ਹੋਣ ਦਿੱਤੀ ਇਹਨਾਂ ਨੇ, ਜ਼ੀਰੋ ਆਵਰ ਹੀ ਨਹੀਂ ਦਿੱਤਾ ਕਿਸੇ ਨੂੰ। ਤੁਸੀਂ ਦੱਸ ਦਿਓ ਮੈਨੂੰ, ਕਿਸਾਨਾਂ ਦੇ ਅੰਦਰ 25,000 ਏਕੜ ਦੀ ਲੈਂਡ ਗ੍ਰੈਬਿੰਗ ਦੀ ਕੋਈ ਗੱਲ ਹੋ ਸਕੀ? ਹੋ ਹੀ ਨਹੀਂ ਸਕੀ। ਸੋ ਕਾਹਦਾ ਸੈਸ਼ਨ ਹੈ ਯਾਰ? ਮੈਂ ਤਾਂ ਇਹਨਾਂ ਨੂੰ, ਆਮ ਆਦਮੀ ਪਾਰਟੀ ਨੇ ਇਹਦਾ ਬਹੁਤ ਵੱਡਾ ਨਿਕਾਰ ਕੀਤਾ। ਮੈਂ ਤੀਜੀ ਵਾਰੀ ਐਮਐਲਏ, ਮੈਂ ਅਮਰਿੰਦਰ ਸਿੰਘ ਦੀ ਟੈਨਿਓਰ ਵੀ ਦੇਖੀ, ਮੈਂ ਵੱਡੇ ਬਾਦਲ ਸਾਹਿਬ ਦੀ ਟੈਨਿਓਰ ਵੀ ਦੇਖੀ। ਜਿਹੜਾ ਵਿਧਾਨ ਸਭਾ ਦੀ ਪ੍ਰੋਸੀਡਿੰਗ ਸੀਗੀਆਂ, ਇਹਨਾਂ ਨੇ ਉਹਦਾ ਬਹੁਤ ਜ਼ਿਆਦਾ ਮਿਆਰ ਗਿਰਾਇਆ ਵਾ। ਇਦਾਂ ਦਾ ਮਿਆਰ ਕਦੇ ਵੀ ਗਿਰਿਆ ਨਹੀਂ ਸੀਗਾ। ਉਹ ਗੱਲ ਸੁਣਦੇ ਸੀਗੇ, ਹਰ ਮੈਂਬਰ ਨੂੰ ਉਹਦੇ ਟਾਈਮ ਮਿਲਦਾ ਸੀਗਾ ਔਰ ਜਿਹੜਾ ਚੀਫ ਮਿਨਿਸਟਰ ਸੀਗਾ, ਉਹ ਤਮੀਜ਼ ਨਾਲ ਬੋਲਦਾ ਸੀ। ਇਹ ਤਾਂ ਕਹਿੰਦਾ ਤੇਰੀ ਪਜਾਮੀ ਕਿੱਥੇ ਆ, ਤੇਰਾ ਮੁੰਡਾ ਨਹੀਂ ਐਕਟਰ ਬਣ ਸਕਦਾ, ਤੈਨੂੰ ਠੋਕ ਦੂੰ, ਤੇਰੀ ਫਾਈਲ ਮੇਰੇ ਕੋਲ ਆ। ਮੈਂ ਤਾਂ ਇਦਾਂ ਦਾ ਕਦੀ ਦੇਖਿਆ ਨਹੀਂ। ਇਹ ਤਾਂ ਹੁਣ ਅਖਾੜਾ ਵਾ ਮਤਲਬ ਕੁਸ਼ਤੀ ਦਾ।
ਇਸ ਅਖਾੜੇ ਦੇ ਵਿੱਚ ਤੁਹਾਡੇ ਸਾਥੀ ਐਮਐਲਏ ਨੇ ਵੀ ਘੱਟ ਨਹੀਂ ਕੀਤੀ, ਗਾਲ ਕੱਢ ਦਿੱਤੀ ਬਾਵਾ ਹੈਨਰੀ ਨੇ। ਕਹਿੰਦੇ ਗਾਲ ਕੱਢ ਕੇ ਕਹਿੰਦੇ ਤੁਸੀਂ ਵਿਕਾਉਂਦੇ ਹੋ ਚਿੱਟਾ।
ਉਹ ਥੋੜਾ ਜਿਹਾ ਪਤਾ ਕਿਉਂ ਤੈਸ਼ ਚ ਆਇਆ, ਮੈਂ ਬੈਠਾ ਸੀ ਉੱਥੇ ਕੁਦਰਤੀ, ਜਿਹੜਾ ਗਿਆਸਪੁਰਾ ਜਿਹੜਾ ਪਹਿਲਾਂ ਹੋਂਦ ਚਿੱਲਰ ਦੀ ਲੜਾਈ ਲੜਦਾ ਹੁੰਦਾ ਸੀ, ਯਾਦ ਆ? ਅੱਜ ਉਹ ਜਦੋਂ ਮੈਂ ਗਿਆ, ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਉਠਾਈ ਤਾਂ ਉਹ ਵੀ ਮੇਰਾ ਵਿਰੋਧ ਕਰ ਰਿਹਾ ਸੀਗਾ, ਸਪੀਕਰ ਦਾ ਮੇਰਾ ਮਾਈਕ ਬੰਦ ਹੀ ਕਰ ਰਿਹਾ ਸੀਗਾ। ਇਹਦਾ ਮਤਲਬ ਗਿਆਸਪੁਰਾ ਵਾਸ ਅ ਫਰਾਡ। ਗਿਆਸਪੁਰਾ ਕਦੀ ਵੀ ਅੰਦਰੋਂ ਜਿਹੜੇ ਮੁੱਦੇ ਚੱਕੇ, ਇਹਦਾ ਮਤਲਬ ਅੰਦਰੋਂ ਮਨੋਂ ਤਨੋਂ ਨਹੀਂ ਚੱਕੇ, ਲੋਕ ਦਿਖਾਵੇ ਲਈ ਚੱਕੇ। ਅੱਜ ਉਹ ਝੂਠੇ ਪੁਲਿਸ ਮੁਕਾਬਲਿਆਂ ਦਾ ਹਮਾਇਤੀ ਬਣ ਗਿਆ ਜੀ। ਅੱਛਾ, ਉਹਨੇ ਕੀ ਕਿਹਾ? ਉਹਨੇ ਜਦੋਂ ਕਿਤੇ ਬੋਲਦਿਆਂ ਨੇ ਬਾਵੇ ਨੂੰ ਕਹਿ ਦਿੱਤਾ, ਹੈਨਰੀ ਨੂੰ, ਕਿ ਤੇਰਾ ਪਿਓ ਤੇ ਤੂੰ ਵੀ ਨਸ਼ਾ ਵਿਕਾਉਂਦਾ ਸੀਗਾ। ਇੱਥੋਂ ਭੜਕ ਗਿਆ ਉਹ। ਉਹਨੇ ਮਾੜੀ ਮੋਟੀ ਕੋਈ ਗੱਲ ਆਫ the record ਕੱਢੀ ਆ, ਤੇ ਹੁਣ ਉਹਦੀ ਕਮੇਟੀ ਕਮੂਟੀ ਬਣਾਈ, ਬਣਾ ਲੈਣ ਜੋ ਬਣਾਉਣਾ ਹੈਗਾ। ਜਦੋਂ ਤੁਸੀਂ ਯਾਰ ਕਿਸੇ ਬੰਦੇ ਨੂੰ ਕਿਸੇ ਉਹਦੇ ਪਿਓ ਤੇ ਜਾ ਕੇ ਵੱਜੋਗੇ, ਉਹ ਕੀ ਕਰੂਗਾ ਫਿਰ? ਅੱਗੋਂ ਲਿਹਾਜ਼ ਕਰੂਗਾ? ਉਹ ਜੀ ਜੀ ਕਰੂਗਾ ਤੁਹਾਨੂੰ? ਅਸਲ ਵਿੱਚ ਕੀ ਆ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਇਹਨਾਂ ਨੇ ਇੱਕ ਪੂਰਾ ਉੱਥੇ ਅਖਾੜਾ ਬਣਾਤਾ ਵਾ।
ਹੰਕਾਰੇ ਬਹੁਤ ਨੇ, ਕਿਉਂਕਿ ਪੁਲਿਸ ਦਾ ਅਮਲਾ ਨਾਲ ਆ, ਗਨਮੈਨ ਸਿਕਿਉਰਿਟੀਆਂ, ਸਰਕਾਰੀ ਤੰਤਰ ਨਾਲ ਆ, ਸਦਨ 'ਚ ਸਪੀਕਰ ਨਾਲ ਆ, ਲਾਈਟਾਂ ਮਾਈਕ ਨਾਲ ਨੇ। ਸੋ ਬਹੁਤ ਹੰਕਾਰੇ ਹੋਏ ਨੇ ਯਾਰ। ਇੰਨਾ ਦੇਖੋ, ਹੰਕਾਰ ਦਾ ਤੇ ਇਹਦਾ ਕੀ ਕਹਿੰਦੇ ਹੁੰਦੇ, ਅੱਤ ਤੇ ਖੁਦਾ ਦਾ ਵੈਰ ਆ ਇਹ। ਇਹਦਾ ਜਵਾਬ ਦੇਣਾ ਪੈਣਾ ਇਹ ਸਾਰੀਆਂ ਗੱਲਾਂ ਦਾ।
ਤੁਸੀਂ ਕੈਮਰੇ ਤੇ ਮਾਈਕ ਦੀ ਗੱਲ ਕੀਤੀ, ਅੱਜ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਤੇ ਹੋਰਨਾਂ ਨੇ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਹਦੇ ਵਿੱਚ ਕਹਿੰਦੇ ਕਿ ਇੱਕ ਟੀਮ ਬੈਠੀ ਹੈ ਕੰਟਰੋਲ ਰੂਮ 'ਚ। ਉਹ ਤਸਵੀਰ ਦੇਖੀ ਹੈ ਤੁਸੀਂ?
ਅਨਿਕੇਤ ਕੋਈ, ਹਾਂ, ਅਸੀਂ ਇਕੱਠੇ ਸੀ ਸੀਐਲਪੀ ਦਫ਼ਤਰ 'ਚ। ਮੈਂ ਹੀ ਉਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਇਹਨੂੰ ਟਵਿੱਟਰ ਤੇ ਸਾਂਝਾ ਤਾਂ ਕਰੋ ਜੀ। ਗੈਰ ਕਾਨੂੰਨੀ ਬੈਠੇ ਨੇ ਸਾਡੀ ਵਿਧਾਨ ਸਭਾ ਦੇ ਵਿੱਚ ਆਣ ਕੇ, ਗੈਰ ਪੰਜਾਬੀ, ਕੋਈ ਅਨਿਕੇਤ ਸਕਸੇਨਾ ਪਤਾ ਨਹੀਂ ਕੌਣ ਹੈ, ਲੱਖਾਂ ਰੁਪਏ ਤਨਖਾਹ ਲੈ ਰਹੇ ਨੇ। ਉੱਥੇ ਵਿਧਾਨ ਸਭਾ ਦੇ ਕੰਪਾਊਂਡ ਦੇ ਅੰਦਰ ਜਦੋਂ ਅਸੀਂ ਐਂਟਰ ਕਰਦੇ ਹਾਂ ਆਪੋਜੀਸ਼ਨ ਸਾਈਡ ਤੋਂ, ਖੱਬੇ ਪਾਸੇ ਕਮਰਾ ਵਾ, ਸੱਜੇ ਪਾਸੇ ਕਮਰੇ ਤੇ ਕਬਜ਼ਾ ਕੀਤਾ, ਉੱਥੇ ਆਪਣੀ ਮਸ਼ੀਨਰੀ ਰੱਖੀ, ਉੱਥੇ ਇਹੀ ਪਲੈਨਿੰਗ ਕਰਦੇ, ਖਹਿਰਾ ਬੰਦ ਕਰੋ, ਬਾਜਵਾ ਬੰਦ ਕਰੋ, ਇਹਨੂੰ ਸਪੀਕਰ ਨੂੰ ਮੈਸੇਜ ਭੇਜਦੇ ਨੇ। ਤੁਸੀਂ ਦੇਖੋਗੇ ਸਪੀਕਰ ਦੇ ਕੰਨ 'ਚ ਫੂਕ ਮਾਰਨ ਵਾਲਾ ਆਉਂਦਾ ਇੱਕ ਸੈਕਟਰੀ, ਜਦੋਂ ਮਾੜੀ ਜਿਹੀ ਕੋਈ ਗੱਲ ਹੋਣ ਲੱਗਦੀ ਹੈ, ਉਹ ਫੂਕ ਬੰਦ ਕਰ ਦੇ ਜਿੱਥੇ। So it's all a fraud. ਇਹ ਕੋਈ ਸੈਸ਼ਨ ਪਾਇਦਾਰ ਗੱਲਾਂ ਤੇ ਨਹੀਂ ਬਣਿਆ। ਔਰ ਤਿੰਨ ਸਪੈਸ਼ਲ ਸੈਸ਼ਨ ਬੁਲਾਏ ਆਪਰੇਸ਼ਨ ਲੋਟਸ ਤੇ, ਕਿੱਥੇ ਆ ਆਪਰੇਸ਼ਨ ਲੋਟਸ ਦਾ ਨਤੀਜਾ? ਬੀਬੀਐਮਬੀ ਤੇ, ਕਿੱਥੇ ਆ ਬੀਬੀਐਮਬੀ ਦਾ ਮਤਾ? ਅੱਜ ਤੀਜਾ ਬਣਾਤਾ ਬੇਅਦਬੀਆਂ ਦਾ, ਉਹ ਆਪ ਹੀ ਟਾਲਤਾ 6 ਮਹੀਨਿਆਂ ਲਈ, ਕਿਉਂਕਿ ਇਹਨਾਂ ਨੂੰ ਪਤਾ ਵਾ ਕਿ ਉਹ ਵੀ ਪਾਸ ਨਹੀਂ ਹੋਣਾ ਬਿੱਲ। ਸੋ ਦੇਅਰਫੋਰ ਲੋਕ ਦਿਖਾਵੇ ਵਾਸਤੇ ਆ। ਪਰ ਸਭ ਤੋਂ ਮਾੜੀ ਗੱਲ ਹੈ ਕਿ ਇਹਨਾਂ ਨੇ ਜਿਹੜਾ ਵਿਧਾਨ ਸਭਾ ਉਹਦਾ ਬਹੁਤ ਬੁਰੀ ਤਰ੍ਹਾਂ ਮਿਸਯੂਜ਼ ਕੀਤਾ, ਦੁਰਉਪਯੋਗ ਕੀਤਾ, ਆਪਣੇ ਓਪੋਨੈਂਟਸ ਨੂੰ ਧਮਕਾਉਣ ਲਈ, ਡਰਾਉਣ ਲਈ, ਹੂਟਿੰਗ ਕਰਨ ਲਈ, ਸ਼ਾਊਟਿੰਗ ਬ੍ਰਿਗੇਡ ਬਣ ਕਰਕੇ ਨਾਅਰੇ ਲਾਉਣ ਵਾਸਤੇ ਉਹਦਾ ਦੁਰਉਪਯੋਗ ਕੀਤਾ ਵਾ। ਇਹ ਤਾਂ ਹੁਣ ਚਲੋ ਆਉਣ ਵਾਲਾ ਸਮਾਂ ਹੀ ਦੱਸੇਗਾ, ਬਟ I think ਕਿ ਬਹੁਤ ਮਾੜੇ ਲੈਵਲ ਆਫ ਡਿਬੇਟ ਇਹਨਾਂ ਨੇ ਸੈੱਟ ਕੀਤੀ।
ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਐਮਐਲਏ ਸੁਖਪਾਲ ਸਿੰਘ ਖਹਿਰਾ ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਵਿਧਾਨ ਸਭਾ ਦੇ ਅੰਦਰ ਮੌਕਾ ਬਹੁਤ ਘੱਟ ਮਿਲਦਾ ਹੈ, ਤਾਂ ਸਾਰੀਆਂ ਗੱਲਾਂ, ਜਿਹੜੇ ਸਵਾਲ ਹੋਏ ਜਾਂ ਅੰਦਰ ਤਲਖੀ ਹੋਈ, ਇਸ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।